ਕਾਲੇ ਬਾਈ, ਹੁਣ ਮੁੱਦਾ ਪੰਜਾਬ ਦਾ ਚੱਲ ਰਿਹਾ ਲੈਂਡ ਪੂਲਿੰਗ ਦਾ।
ਹਾਂਜੀ।
ਸਰਕਾਰ ਕਿਸਾਨਾਂ ਤੋਂ ਜ਼ਮੀਨ ਖਰੀਦ ਕੇ ਸ਼ਹਿਰ ਵਸਾਉਣਾ ਚਾਹੁੰਦੀ ਹੈ।
ਹੂੰ।
ਕਿਸਾਨ ਕਹਿੰਦੇ ਆ ਵੀ ਸਾਥੋਂ ਧੱਕੇ ਨਾਲ ਖਰੀਦੀ ਜਾ ਰਹੀ ਹੈ, ਅਸੀਂ ਨਹੀਂ ਵੇਚਣੀ। ਤੁਹਾਡੀ ਕੀ ਰਾਏ ਹੈ ਇੱਕ ਕਿਸਾਨ ਹੋਣ ਦੇ ਨਾਤੇ?
ਦੇਖੋ ਮਨਪ੍ਰੀਤ ਵੀ, ਰਾਏ ਤਾਂ ਸਾਡੀ ਇਹੀ ਆ, ਜਿਹੜਾ ਇਹ ਨਿਰਾਪੁਰਾ ਕਿਸਾਨਾਂ ਨਾਲ ਧੱਕਾ ਗਾ, ਕਿਉਂਕਿ ਜਿਹੜੀ ਜ਼ਮੀਨ ਆ ਇਹ ਇਕੱਲੇ ਕਿਸਾਨਾਂ ਦੇ ਨਹੀਂ ਪੇਟ ਪਾਲਦੀ, ਇਹ ਸਾਰਿਆਂ ਦਾ ਪੇਟ ਪਾਲਦੀ ਆ।
ਹੂੰ। ਠੀਕ ਹੈ। ਹੂੰ। ਸਹੀ ਹੈ। ਹੂੰ।
ਕਿਸਾਨ ਆਪਦੀ ਮਿਹਨਤ ਕਰਦਾ ਵੀ ਕਿਉਂ ਤੁਸੀਂ, ਮੈਂ ਤਾਂ ਇਹੀ ਕਹਿੰਦਾ ਵੀ ਕਿਉਂ ਤੁਸੀਂ ਕਿਸਾਨਾਂ ਦੀਆਂ ਜ਼ਮੀਨਾਂ ਰੋਕੀ ਜਾਂਦੇ ਹੋ?
ਹੂੰ।
ਹੈਂ, ਚੰਗੀਆਂ ਭਲੀਆਂ ਜ਼ਮੀਨਾਂ ਉੱਥੇ ਬਾਹੀ ਜੋ ਵਧੀਆ ਫਸਲਾਂ ਹੁੰਦੀਆਂ ਨੇ।
ਹੂੰ।
ਜੇ ਤੁਸੀਂ ਕੋਈ ਜ਼ਮੀਨਾਂ ਰੋਕਣੀ ਆ, ਉਹ ਜੇ ਜਿੱਥੇ ਕੋਈ ਬੇਆਬਾਦ ਜ਼ਮੀਨਾਂ ਪਈਆਂ ਨੇ, ਜਿੱਥੇ ਕੁਝ ਨਹੀਂ ਹੁੰਦਾ, ਉੱਥੇ ਰੋਕ ਲਓ, ਜਾਂ ਕਿਸੇ ਕੋਈ ਰਾਸ ਰਾਜਸਥਾਨ ਸਰਕਾਰਾਂ ਨਾਲ ਸਮਝੌਤਾ ਕਰ ਲਓ।
ਹੂੰ। ਹੂੰ। ਹੂੰ।
ਕੋਈ ਉੱਧਰ ਵਿਹਲੀਆਂ ਜ਼ਮੀਨਾਂ ਪਈਆਂ, ਜਿਵੇਂ ਇੱਧਰ ਕੋਈ ਬੋਲੀ ਜਾਂਦਾ ਸੀ, ਮੈਂ ਵੀਡੀਓ ਦੇਖੀ ਸੀ, ਉਹ ਕਹਿੰਦਾ ਬਾਈ ਕਹਿੰਦਾ ਮੇਰਾ ਸੱਤ ਸੱਤ ਕਰੋੜ ਦਾ ਕਿੱਲਾ ਗਾ, ਤੇ ਉੱਧਰ ਨਾਲੇ ਜ਼ਮੀਨਾਂ ਸਸਤੀਆਂ ਮਿਲਦੀਆਂ ਨੇ।
ਹੂੰ। ਹੂੰ।
ਜੇ ਤੁਸੀਂ ਬਣਾਉਣੇ ਆ ਕੋਈ ਵੀ ਉੱਧਰ ਬਣਾ ਲਓ।
ਹੂੰ।
ਜ਼ਮੀਨਾਂ ਤਾਂ ਦਿਨੋਂ ਦਿਨ ਘਟੀ ਜਾਂਦੀਆਂ ਨੇ।
ਹੂੰ।
ਹੁਣ ਜ਼ਮੀਨਾਂ ਤੁਸੀਂ ਰੋਕੀ ਜਾਓਗੇ, ਜ਼ਮੀਨਾਂ ਫਿਰ ਅਗਲਾ ਲਊ ਕਿੱਥੇ? ਜ਼ਮੀਨਾਂ ਰਹਿਣਗੀਆਂ ਕਿੱਥੇ? ਕਲੋਨੀਆਂ ਬਣੀ ਜਾਂਦੀਆਂ ਨੇ, ਸੜਕਾਂ ਕੱਟੀਆਂ ਜਾਂਦੀਆਂ ਨੇ, ਆਹ ਇੱਥੇ ਪਤਾ ਨਹੀਂ ਹੁਣ ਕੀ ਬਣਾਉਣਗੇ, ਵੀ ਜਾਊ ਕਿੱਧਰ ਅਗਲਾ?
ਹੂੰ।
ਜਿਹੜੇ ਇਹ ਆਮਦਨ ਦੇ ਸਾਧਨ ਆ, ਇਹ ਤਾਂ ਰੁਕੀ ਜਾਂਦੇ ਆ।
ਸਹੀ ਹੈ।
ਹੈਂ, ਜ਼ਮੀਨਾਂ ਦਿਨੋਂ ਦਿਨ ਰੁਕੀ ਜਾਂਦੀਆਂ ਨੇ, ਕਿਹੜੇ ਪਾਸੇ ਜਾਊਗਾ, ਕਿੱਥੇ ਅਗਲਾ ਜ਼ਮੀਨਾਂ ਲਊਗਾ?
ਹੂੰ।
ਹਰੇਕ ਕਿਤੇ ਇਹੀ ਹਾਲ ਹੈ। ਤੁਸੀਂ ਜ਼ਮੀਨਾਂ ਰੋਕਣ ਦੀ ਗੱਲ ਕਰ ਲਓ, ਸਾਡੇ ਏਰੀਏ, ਸਾਡੇ ਇੱਥੇ ਸਰਦੂਲਗੜ੍ਹ ਦੋ ਹਜ਼ਾਰ ਦਸ ਦੇ ਵਿੱਚ ਖਣੇ ਉਹ ਤੋਂ ਪਹਿਲਾਂ ਕਲੋਨੀਆਂ ਕੱਟੀਆਂ ਗਈਆਂ ਨੇ, ਕੋਈ ਹੋਣਗੀਆਂ ਚਾਲੀ ਪੰਤਾਲੀ ਕਿੱਲਿਆਂ ਦੇ ਵਿੱਚ ਕਲੋਨੀਆਂ, ਉਹ ਜ਼ਮੀਨਾਂ ਰੁਕ ਗਈਆਂ, ਨਾਲੇ ਉਹ ਹਜੇ ਕਲੋਨੀਆਂ ਵਿਹਲੀਆਂ ਪਈਆਂ ਨੇ, ਬੇਆਬਾਦ ਪਈਆਂ ਨੇ, ਹਜੇ ਉੱਥੇ ਕੁਝ ਨਹੀਂ ਹੋਇਆ, ਹਾਂ, ਹਜੇ ਕੋਈ ਆਬਾਦੀ ਨਹੀਂ ਹੋਈ।
ਹੂੰ। ਹੂੰ। ਠੀਕ ਹੈ। ਹੂੰ। ਰੁਕ ਗਈਆਂ। ਅੱਛਾ। ਪੰਦਰਾਂ ਸਾਲ ਬਾਅਦ ਵੀ ਉੱਥੇ ਕੋਈ ਆਬਾਦੀ ਨਹੀਂ। ਹੂੰ।
ਕਿੰਨੀਆਂ ਜ਼ਮੀਨਾਂ ਉਹ ਰੁਕ ਗਈਆਂ, ਤੇ ਕਿੰਨੇ ਉਹ ਜਿਹੜੇ ਮੰਨ ਜਿਹੜੇ ਸੀਗੇ ਆਗੂ, ਉਹ ਆਪਦੀਆਂ ਅੱਗੇ ਜਗ੍ਹਾ ਲੈ ਕੇ ਦੂਜੇ ਮਾਤੜ ਬੰਦਿਆਂ ਨੂੰ ਪਿੱਛੇ ਜਗ੍ਹਾ ਦੇਤੀਆਂ।
ਹੂੰ।
ਤੇ ਜਿਵੇਂ ਤੁਸੀਂ ਕਹਿੰਦੇ ਵੀ ਸਰਕਾਰਾਂ ਤੁਹਾਨੂੰ ਹੋਰ ਕਿਤੇ ਉਹ 'ਚ ਜ਼ਮੀਨਾਂ ਕਿਵੇਂ ਹਿੱਸਾ ਦੇਣਗੀਆਂ ਜਾਂ ਕੁਝ ਵੀ ਦੇਣਗੀਆਂ, ਸਰਕਾਰਾਂ ਕਿੱਥੇ ਦਵਾਲ ਹੈ, ਕਿੱਥੇ ਲਈ ਬੈਠੀਆਂ ਨੇ ਹੈਂ, ਜਦੋਂ ਆਮ ਬੰਦੇ ਨੂੰ ਦਵਾਲ।
ਠੀਕ ਹੈ। ਹੂੰ।
ਇਹ ਜ਼ਮੀਨਾਂ ਹੁਣ ਥਾਂ ਥਾਂ ਹੀ ਰੁਕੀ ਜਾਂਦੀਆਂ ਨੇ।
ਹੂੰ।
ਇਹ ਵੀ ਇੱਕ ਬਹੁਤ ਵੱਡਾ ਧੱਕਾ ਹੈਗਾ, ਮੈਂ ਤਾਂ ਇਹੀ ਕਹੂੰਗਾ।